ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਅੱਗੇ ਦੋਹੇ ਹੱਥ ਜੋੜ ਕੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਦੇ ਹੋਵੋ। ਸੱਚੀ ਮੁੱਚੀ ਦਿਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਵਾਹਿਗੁਰੂ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਪਿਆਰ ਤੇ ਆਪਣਾ ਮਿਹਰ ਭਰਿਆ ਹੱਥ ਇਸੇ ਤਰੀਕੇ ਨਾਲ ਸਿਰ ਤੇ ਰੱਖਣ, ਜੋ ਆਪਾਂ ਆਪਣੀ ਮੰਜ਼ਿਲ ਤੇ ਜਾਣਾ ਚਾਹੁੰਦੇ ਹਾਂ ਉੱਥੇ ਤੱਕ ਪਹੁੰਚ ਜਾਈਏ। ਤੇ ਅੱਜ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇੱਕ ਗੱਲ ਕਹਿਣੀ ਚਾਹੂੰਗੀ, ਕਿਉਂਕਿ ਪੰਜਾਹ ਪਰਸੈਂਟ ਭੈਣ ਭਰਾ ਵੀਡੀਓ ਦੇਖਦੇ ਹੋ ਤੁਸੀਂ, ਹੈ ਨਾ, ਪਰ ਉਹਦੇ ਵਿੱਚ ਪੰਜਾਹ ਪਰਸੈਂਟ ਭੈਣ ਭਰਾਵਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਪਣੀ ਇੰਸਟਾਗ੍ਰਾਮ ਦੀ ਆਈਡੀ ਮੈਂ ਤੁਹਾਨੂੰ ਲਾਈਵ ਦੇ ਵਿੱਚ ਸੈਂਡ ਕਰਤੀ ਸੀ ਤੇ ਦੁਬਾਰਾ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ। ਅਗਰ ਜਿਹੜੇ ਜਿਹੜੇ ਭੈਣ ਭਰਾ ਨੇ ਮੇਰੇ ਉਹ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰ ਲੈਣਾ, ਫੋਲੋ ਕਰਨਾ। ਜਿਵੇਂ ਕਿ ਮੈਨੂੰ ਬੱਚੇ ਕਹਿੰਦੇ ਨੇ, ਮੰਮਾ ਤੁਸੀਂ ਫੋਲੋ ਕਿਹਾ ਕਰੋ, ਵੀ ਫੋਲੋ ਸਬਸਕ੍ਰਾਈਬ ਗੱਲ ਤਾਂ ਉਹੀ ਹੈਗੀ ਹੈ ਨਾ, ਚਾਹੇ ਮੰਮੀ ਕਹਿ ਲੈ ਚਾਹੇ ਪਾਪਾ ਕਹਿ ਲੈ। ਤੇ ਜਿਹੜੀ ਅੱਜ ਦੀ ਵੀਡੀਓ ਹੈ ਨਾ, ਇਹ ਬਹੁਤ ਹੀ ਖਾਸ ਹੋਣ ਵਾਲੀ ਹੈ ਸਾਰੇ ਭੈਣ ਭਰਾਵਾਂ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਭੈਣ ਤੁਹਾਡੀ ਵੀਡੀਓ ਪਾਉਂਦੀ ਹੈ ਉਹ ਤੁਹਾਨੂੰ ਬਹੁਤ ਚੰਗੀ ਲੱਗਦੀ ਹੈਗੀ, ਪਰ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਏ, ਕਮੈਂਟ ਆਏ ਕਿ ਦੀਦੀ ਵੀ ਪੈਸਾ ਕਮਾਉਂਦੇ ਬਹੁਤ ਆ ਪਰ ਘਰ ਦੇ ਵਿੱਚ ਪੈਸਾ ਟਿਕਦਾ ਨਹੀਂ ਹੈਗਾ, ਵੀ ਕਾਰਨ ਕੀ ਆ? ਕਿਉਂਕਿ ਬਹੁਤ ਮਿਹਨਤ ਕਰਦੇ ਆ ਪਰ ਫਿਰ ਵੀ ਪਤਾ ਨਹੀਂ ਕਿਉਂ ਵੀ ਗਰੀਬੀ ਸਾਡਾ ਨਾ ਸਾਥ ਨਹੀਂ ਛੱਡ ਰਹੀ, ਪੈਸਾ ਜੁੜ ਨਹੀਂ ਰਿਹਾ। ਜਿਵੇਂ ਆਪਾਂ ਕਹਿੰਦੇ ਵੀ ਪੈਸੇ ਨਾਲ ਪੈਸਾ ਜੁੜ ਨਹੀਂ ਰਿਹਾ ਹੈਗਾ। ਵੀ ਪਹਿਲੇ ਬਜ਼ੁਰਗ ਵੀ ਤੁਹਾਨੂੰ ਆਮ ਮਿਹਣੇ ਦੇ ਦਿੰਦੇ ਨੇ ਵੀ ਸਾਡੇ ਵੇਲੇ ਕੋਈ ਕਮਾਈ ਨਹੀਂ ਹੁੰਦੀ ਸੀ, ਸਾਡੇ ਵੇਲੇ ਸਿਰਫ ਖੇਤੀ ਦਾ ਕੰਮ ਹੁੰਦਾ ਸੀ, ਥੋੜਾ ਜਿਹਾ ਪੈਸਾ ਹੁੰਦਾ ਸੀ, ਅਸੀਂ ਉਹਦੇ ਵਿੱਚ ਗੁਜ਼ਾਰਾ ਕਰਦੇ ਹੁੰਦੇ ਸੀ, ਪਰ ਤੁਸੀਂ ਸਾਰਾ ਕੁਝ ਹੈ ਨਾ ਨਹੀਂ ਕੁਝ ਕਰ ਪਾਏ। ਅਸੀਂ ਜ਼ਮੀਨਾਂ ਲੈ ਲਈਆਂ, ਅਸੀਂ ਪ੍ਰਾਪਰਟੀਆਂ ਲੈ ਲਈਆਂ, ਪਰ ਤੁਸੀਂ ਆਪਦਾ ਗੁਜ਼ਾਰਾ ਵੀ ਨਹੀਂ ਕਰ ਪਾ ਰਹੇ। ਇਸ ਚੀਜ਼ ਦਾ ਕਿਵੇਂ ਆਪਾਂ ਅੰਤ ਕਰ ਸਕਦੇ ਹਾਂ? ਦੇਖੋ, ਜਿਹੜੇ ਭੈਣ ਭਰਾ ਵਿਸ਼ਵਾਸ ਦੇ ਨਾਲ ਜੁੜਨਗੇ, ਜਿਹਨੇ ਇਸ ਚੀਜ਼ ਨੂੰ ਕਰਨਗੇ ਨਾ, ਦੇਖੋ ਛੋਟੇ ਛੋਟੀਆਂ ਆਪਣੇ ਘਰ ਦੇ ਵਿੱਚ ਹੀ ਕਰਨੀਆਂ ਨੇ, ਆਪਣੇ ਕਿਤੇ ਬਾਹਰ ਨਹੀਂ ਜਾਣਾ, ਕਿਤੇ ਕੋਈ ਪੈਸਾ ਨਹੀਂ ਲਾਉਣਾ, ਸਿਰਫ ਪੰਜ ਦਸ ਮਿੰਟ ਤੁਹਾਡੇ ਨੈਟ ਦੇ ਹੀ ਜਾਂਦੇ ਨੇ ਤੇ ਇਹਦੇ ਨਾਲ ਮੈਨੂੰ ਵੀ ਫਾਇਦਾ ਤੇ ਵਾਹਿਗੁਰੂ ਜੀ ਤੁਹਾਨੂੰ ਵੀ ਜੀਵਨ ਹਨਾ ਜਿਉਣ ਦੀ ਜਾਚ ਸਿਖਾ ਦੇਣਗੇ। ਕਿਉਂਕਿ ਮੈਂ ਕਦੇ ਵੀ ਕੁਝ ਵੀ ਸੋਚ ਸਮਝ ਕੇ ਨਹੀਂ ਬੋਲਦੀ, ਜੋ ਵਾਹਿਗੁਰੂ ਜੀ ਮੈਨੂੰ ਬੁਲਾ ਦਿੰਦੇ ਨੇ, ਜੋ ਵਾਹਿਗੁਰੂ ਜੀ ਮੈਨੂੰ ਪ੍ਰੇਰਦੇ ਨੇ, ਬਸ ਮੈਂ ਉਹੀ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝਾ ਕਰਦੀ ਹਾਂ। ਕਿਉਂਕਿ ਮੈਂ ਵੀ ਇੱਕ ਕਿਸਾਨ ਦੀ ਧੀ ਹਾਂ, ਇੱਕ ਜ਼ਿਮੀਂਦਾਰਾਂ ਦੀ ਲੜਕੀ ਹਾਂ, ਇੱਕ ਗਰੀਬੀ ਦੇ ਵਿੱਚੋਂ ਉੱਠ ਕੇ ਵਾਹਿਗੁਰੂ ਜੀ ਨਾਲ ਆਪਣੇ ਜਿਹੜੇ ਕਰਮ ਸੀਗੇ ਉਹਨਾਂ ਨਾਲ ਲੜ ਕੇ ਤੇ ਵਾਹਿਗੁਰੂ ਜੀ ਨਾਲ ਅਰਦਾਸਾਂ ਕਰ ਕਰਕੇ ਅੱਜ ਇਸ ਮੰਜ਼ਿਲ ਤੇ ਪਹੁੰਚਿਆ। ਤੇ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਸਾਰੇ ਮੇਰੇ ਭੈਣ ਭਰਾਵਾਂ ਦਾ ਇਹੀ ਭਰੋਸਾ ਵਾਹਿਗੁਰੂ ਜੀ ਤੇ ਬਣ ਜਾਵੇ ਤੇ ਉਹਨਾਂ ਨੂੰ ਵੀ ਜੋ ਉਹ ਚਾਹੁੰਦੇ ਨੇ ਉਹ ਮਿਲ ਜਾਵੇ। ਤੇ ਕਰਨਾ ਕੀ ਹੈ? ਦੇਖੋ, ਅਕਸਰ ਆਪਾਂ ਪੈਸਾ ਬਹੁਤ ਕਮਾਉਣੇ ਆ, ਪਰ ਆਪਾਂ ਨਾ ਸਭ ਤੋਂ ਪਹਿਲਾਂ ਤੁਸੀਂ ਇੱਕ ਮੇਨ ਕੰਮ ਕਰਨਾ ਕਿ ਤੁਸੀਂ ਨਾ ਦੋ ਕਾਪੀਆਂ ਲਾਉਣੀਆਂ ਨੇਗੀਆਂ। ਇੱਕ ਕਾਪੀ ਤੇ ਤਾਂ ਤੁਸੀਂ ਲਿਖਣਾ ਜਿੰਨਾ ਪੈਸਾ ਤੁਸੀਂ ਕਮਾ ਕੇ ਲੈ ਕੇ ਆਉਣੇ ਹੋ ਤੇ ਦੂਸਰੀ ਤੇ ਤੁਸੀਂ ਲਿਖਣਾ ਜਿੰਨਾ ਤੁਹਾਡਾ ਖਰਚ ਹੁੰਦਾ ਹੈਗਾ। ਇਸ ਦੇ ਨਾਲ ਤੁਹਾਨੂੰ ਪਤਾ ਲੱਗੇਗਾ।
ਕਿਉਂਕਿ ਇਸ ਚੀਜ਼ ਦੇ ਨਾਲ ਜੋ ਤੁਸੀਂ ਕਮਾਓਗੇ ਤੁਹਾਨੂੰ ਉਹਦਾ ਵੀ ਪਤਾ ਚੱਲੇਗਾ ਤੇ ਜਿਹੜਾ ਖਰਚੋਗੇ ਤੁਸੀਂ ਉਹਦਾ ਵੀ ਪਤਾ ਚੱਲੇਗਾ। ਤੇ ਇੱਕ ਦੂਸਰੀ ਆਦਤ ਤੁਸੀਂ ਅੱਜ ਤੋਂ ਹੀ ਸ਼ੁਰੂ ਕਰਨੀ ਹੈ। ਜਿਵੇਂ ਚਾਹੇ ਤੁਸੀਂ ਹਨਾ ਪੰਜ ਹਜ਼ਾਰ ਰੁਪਇਆ ਕਮਾ ਕੇ ਲਿਆਉਣੇ ਹੋ, ਚਾਹੇ ਤੁਸੀਂ ਦਸ ਹਜ਼ਾਰ ਰੁਪਇਆ ਕਮਾ ਕੇ ਲਿਆਉਣੇ ਹੋ, ਇਹ ਦੇਖੋ ਤੁਹਾਡੀ ਇਨਕਮ ਹੈ, ਚਾਹੇ ਲੱਖਾਂ, ਦੋ ਲੱਖ, ਤਿੰਨ ਲੱਖ, ਜਿੰਨਾ ਵੀ ਹੋਊਗਾ ਹਨਾ, ਉਹਦੇ ਹਿਸਾਬ ਦੇ ਨਾਲ ਹੀ ਖਰਚੇ ਹੁੰਦੇ ਨੇ। ਤੇ ਇੱਕ ਕਹਿੰਦੇ ਨੇ ਮੁੱਠੀ ਬੰਦ ਹੀ ਚੰਗੀ ਹੈ ਨਾ, ਜਦੋਂ ਖੁੱਲ ਜਾਂਦੀ ਹੈਗੀ ਉਦੋਂ ਹੀ ਪਤਾ ਲੱਗਦਾ ਉਹ ਤਾਂ ਵੀ ਜਿੰਨੇ ਜ਼ਿਆਦਾ ਕਮਾਈ ਹੋਵੇਗੀ ਓਨੇ ਹੀ ਉਹਨਾਂ ਦੇ ਖਰਚੇ ਜ਼ਿਆਦਾ ਹੁੰਦੇ ਨੇ, ਜਿੰਨੀ ਕਮਾਈ ਘੱਟ ਹੁੰਦੀ ਓਨੇ ਕੁ ਆਪਣੇ ਖਰਚੇ ਸੀਮਤ ਹੁੰਦੇ ਹੈਗੇ ਹਨਾ। ਤੇ ਤੁਸੀਂ ਨੇ ਕਰਨਾ ਕੀ ਹੈਗਾ, ਜਿੰਨਾ ਵੀ ਚਾਹੇ ਤੁਸੀਂ ਪੰਜ ਹਜ਼ਾਰ ਕਮਾਉਣੇ ਹੋ ਮਹੀਨੇ ਦਾ, ਚਾਹੇ ਤੁਸੀਂ ਦਸ ਹਜ਼ਾਰ ਕਮਾਉਣੇ ਹੋ, ਉਹਦੇ ਵਿੱਚੋਂ ਤੁਸੀਂ ਨੇ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ, ਚਾਰ ਹਜ਼ਾਰ ਤੁਸੀਂ ਆਪਣਾ ਇੱਕ ਅਕਾਊਂਟ ਖੁਲਾ ਲਓ ਬੈਂਕ ਦੇ ਵਿੱਚ, ਉਹਦੇ ਵਿੱਚ ਤੁਸੀਂ ਸੇਵ ਕਰਿਆ ਕਰੋ ਨਾ, ਮਤਲਬ ਕਿ ਉਹ ਪੈਸੇ ਨੂੰ ਭੁੱਲ ਜਾਓ ਤੁਸੀਂ ਵੀ ਹਾਂ ਇਹ ਪੈਸੇ ਸਾਡੇ ਹੈਗੇ ਵੀ ਸੀਗੇ। ਇਸ ਤਰੀਕੇ ਦੇ ਨਾਲ ਦੇਖੋ ਇਹ ਮੈਂ ਤਾਂ ਕਹਿਣੀ ਆ ਕਿਉਂਕਿ ਜੇ ਆਪਾਂ ਕਹੀਏ ਵੀ ਹਾਂ ਮੇਰੇ ਕੋਲ ਇੱਕ ਪੈਸੇ ਇਕੱਠੇ ਹੋ ਜਾਣ ਆਪਾਂ ਫੇਰ ਜਮ੍ਹਾਂ ਕਰਾਂਗੇ, ਤੁਸੀਂ ਨਹੀਂ ਜਮ੍ਹਾਂ ਕਰ ਸਕਦੇ ਹੈਗੇ ਹਨਾ। ਤੇ ਜਿਵੇਂ ਆਪਣੀ ਰਸੋਈ ਵਾਸਤੇ ਆਪਾਂ ਹੁੰਦਾ ਵੀ ਆਪਣਾ ਦੋ ਹਜ਼ਾਰ ਦਾ ਆਪਣਾ ਮਹੀਨੇ ਦਾ ਖਰਚ ਹੁੰਦਾਗਾ ਹਨਾ, ਤਾਂ ਤੁਸੀਂ ਇੱਕ ਗੱਲਾ ਵਗੈਰਾ ਇੱਕ ਬਾਕਸ ਵਗੈਰਾ ਲਗਾ ਲਓ, ਤੁਸੀਂ ਉਹ ਦੋ ਹਜ਼ਾਰ ਰੁਪਏ ਉਹਦੇ ਵਿੱਚ ਪਾਓ, ਚਾਹੇ ਤੁਹਾਡਾ ਹਜ਼ਾਰ ਦਾ ਸਮਾਨ ਆਵੇ ਚਾਹੇ ਤੁਹਾਡਾ ਪੰਦਰਾਂ ਸੌ ਦਾ ਆਵੇ, ਤੇ ਕਈ ਹੁੰਦਾ ਹੈ ਕਿ ਕਿਸੇ ਮਹੀਨੇ ਆਪਣਾ ਪੱਚੀ ਸੌ ਦਾ ਵੀ ਆ ਜਾਂਦਾ ਹੈ ਨਾ। ਇਸ ਤਰੀਕੇ ਦੇ ਨਾਲ ਤੁਸੀਂ ਉਸੇ ਦੇ ਨਾਲ ਹੀ ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰੋ। ਅਗਰ ਕਿਸੇ ਮਹੀਨੇ ਤੁਹਾਡਾ ਨਹੀਂ ਹੈਗਾ ਤਾਂ ਤੁਸੀਂ ਸੋਚੋ ਵੀ ਅਸੀਂ ਅਗਲੇ ਮਹੀਨੇ ਲਵਾਂਗੇ, ਇਸ ਵਾਰ ਨਹੀਂ ਲਵਾਂਗੇ, ਜਿਵੇਂ ਕਿ ਫੋਰਨ ਕੰਟਰੀ ਵਾਲੇ ਕਰਦੇ ਆ ਹਨਾ। ਕਹਿੰਦੇ ਆਪਣੀ ਸੋਚ ਨੂੰ ਅਮੀਰਾਂ ਵਾਲੀ ਰੱਖੋ, ਚਾਹੇ ਆਪਾਂ ਅਮੀਰ ਨਹੀਂ ਹੈਗੇ ਪਰ ਆਪਾਂ ਸੋਚ ਨੂੰ ਆਪਣੀ ਨੂੰ ਅਮੀਰਾਂ ਵਾਲੀ ਰੱਖਾਂਗੇ ਨਾ ਤਾਂ ਆਪਣੇ ਆਪ ਹੀ ਆਪਾਂ ਉਸ ਮੰਜ਼ਿਲ ਤੇ ਪਹੁੰਚ ਜਾਂਗੇ। ਆਪਾਂ ਨੂੰ ਪਤਾ ਕੀ ਹੁੰਦਾ ਜਦੋਂ ਜ਼ਿਆਦਾ ਆ ਜਾਂਦਾ ਹੈ, ਖਾਸ ਕਰਕੇ ਸਾਡੇ ਨਾ ਜੱਟਾਂ ਦੇ ਵਿੱਚ ਇਹ ਬਹੁਤ ਹੋਏਗੀ, ਫਿਰ ਮੈਨੂੰ ਫੇਰ ਕਹਿ ਦੇਣਗੇ ਭੈਣੇ ਤੂੰ ਹਨਾ ਐ ਕਿਉਂ ਕਹਿਣੀ ਹੈ, ਕਿਉਂਕਿ ਮੈਨੂੰ ਪਤਾ ਮੈਂ ਵੀ ਇੱਕ ਜੱਟਾਂ ਦੀ ਧੀ ਆ ਨਾ। ਸਾਡੇ ਨਾ ਜਦੋਂ ਥੋੜੇ ਜਿਹੇ ਪੈਸੇ ਆ ਜਾਣ ਨਾ ਕਿਸੇ ਪਾਸੋਂ ਜਾਂ ਕੋਈ ਫਸਲ ਆ ਜਾਏ ਨਾ, ਫਿਰ ਅਸੀਂ ਬੜਾ ਐ ਹੋ ਜਾਂਦੇ ਵੀ ਪਤਾ ਨਹੀਂ ਕਿਹੜਾ ਕੁਬੇਰ ਦਾ ਖਜ਼ਾਨਾ ਸਾਡੇ ਹੱਥ ਲੱਗ ਗਿਆ ਨਾ। ਵੀ ਮਿਹਨਤ ਕਰੋ, ਜਿਵੇਂ ਕਿ ਤੁਸੀਂ ਦੇਖਿਆ ਹੈ ਨਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਹੈ ਨਾ, ਉਹਨਾਂ ਨੇ ਚਾਹ ਤੋਂ ਦੇਖ ਲਓ ਕਿੱਥੇ ਪਹੁੰਚੇ ਨੇਗੇ ਉਹ। ਤੇ ਬਾਕੀ ਤੁਸੀਂ ਨੀਤਾ ਅੰਬਾਨੀ ਬਾਰੇ ਵੀ ਜਿਹੜੇ ਭੈਣ ਭਰਾ ਪੜ੍ਹਦੇ ਹੋ, ਦੇਖੀ ਨੌਲੇਜ ਦੀਆਂ ਗੱਲਾਂ ਨੂੰ ਇਕੱਠੀਆਂ ਕਰਿਆ ਕਰੋ, ਫਾਲਤੂ ਗੱਲਾਂ ਨੂੰ ਛੱਡ ਕੇ ਹਨਾ। ਦੇਖੋ ਮੈਂ ਇੰਨੀ ਬਿਜ਼ੀ ਰਹਿਣ ਦੇ ਬਾਵਜੂਦ ਵੀ ਮੈਂ ਹਰ ਇੱਕ ਜਗ੍ਹਾ ਤੋਂ ਨੌਲੇਜ, ਮੇਰੇ ਬੱਚੇ ਵੀ ਕਹਿੰਦੇ ਨੇ ਮੰਮਾ ਵੀ ਅਸੀਂ ਡਾਕਟਰੀ ਦੀ ਪੜ੍ਹਾਈ ਪੜ੍ਹ ਰਹੇ ਹਾਂ ਹਨਾ, ਤੁਸੀਂ ਬਿਨਾਂ ਪੜ੍ਹਾਈ ਵੀ ਸਾਡੀ ਪੜ੍ਹੀ ਤੋਂ ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਹੁੰਦਾ ਵੀ ਇਹ ਸਿਰਫ ਇੱਕ ਨੌਲੇਜ ਇਕੱਠੀ ਕਰਨੀ ਹੁੰਦੀ ਹੈਗੀ ਹਨਾ। ਜ਼ਰੂਰ ਕਰਿਆ ਕਰੋ, ਕੰਮ ਸਾਰੇ ਕਰਦੇ ਆ ਨਾ। ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੇ ਘਰ ਦੇ ਵਿੱਚ ਤਿੰਨ ਤਾਂ ਬਜ਼ੁਰਗ ਨੇ ਹਨਾ, ਫਿਰ ਮੇਰੇ ਡੰਗਰ ਪਸ਼ੂ ਵੀ ਰੱਖੇ ਹੋਏ ਨੇ, ਮੇਰੇ ਹਸਬੈਂਡ ਜੀ ਜੌਬ ਕਰਦੇ ਨੇ, ਮੇਰੇ ਬੱਚੇ ਦੋਨੋਂ ਪੜ੍ਹਦੇ ਹੈਗੇ ਹਨਾ, ਤੇ ਫਿਰ ਮੇਰੇ ਤਿੰਨ ਚੈਨਲ ਵੀ ਮੈਂ ਚਲਾਉਣੀ ਆ, ਤੇ ਘਰ ਦਾ ਸਾਰੀ ਚੀਜ਼ ਸੰਭਾਲਣੀ ਹਰ ਇੱਕ ਚੀਜ਼ ਨੂੰ ਬਹੁਤ ਮੁਸ਼ਕਿਲ ਹੈ ਇਕੱਲਾ ਜਾਣਾ। ਮੇਰੇ ਕੋਈ ਦਰਾਣੀ ਜਠਾਣੀ ਨਹੀਂ ਹੈਗੀ, ਮੇਰੇ ਕੋਈ ਨਣਦ ਨਹੀਂ ਹੈਗੀ ਵੀ ਹਨਾ ਹੋ ਜੂਗੀ ਵੀ ਇਹ ਨਾ ਇੱਕ ਬਹਾਨਾ ਹੁੰਦਾ, ਜਦੋਂ ਆਪਾਂ ਕਰਨ ਲੱਗ ਜਾਂਦੇ ਹਾਂ ਨਾ ਤਾਂ ਵਾਹਿਗੁਰੂ ਜੀ ਦਾ ਸਹਾਰਾ ਤੱਕ ਕੇ ਤਾਂ ਸਾਰਾ ਕੁਝ ਵਾਹਿਗੁਰੂ ਜੀ ਕਰਦੇ ਆ। ਖੁਸ਼ੀ-ਖੁਸ਼ੀ ਕਰਿਆ ਕਰੋ, ਕਿਉਂਕਿ ਦੁਖੀ ਹੋ ਕੇ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਹਨਾ।
ਤੇ ਦੇਖੋ ਕਰਨਾ ਕੀ ਹੈਗਾ, ਨੀਤਾ ਅੰਬਾਨੀ ਸੀਗੀ, ਮੈਂ ਤੁਹਾਨੂੰ ਦੱਸਦੀ ਆ ਨਾ, ਉਹ ਵੀ ਸਿਰਫ ਬਹੁਤ ਗਰੀਬ ਘਰ ਦੀ ਕੁੜੀ ਸੀਗੀ। ਤੇ ਇਹ ਨਾ ਜਿਹੜੇ ਅੰਬਾਨੀ ਪਰਿਵਾਰ ਹੈ ਨਾ, ਉਹਨਾਂ ਦੇ ਇੱਕ ਪ੍ਰੋਗਰਾਮ ਸੀ, ਉੱਥੇ ਨਾ ਨ੍ਰਿੱਤਯ ਕਰਨ ਆਈ ਸੀ, ਜਿਹੜੇ ਕਿ ਆਪਣੇ ਦੇਖੇ ਨਾ ਨਾ ਤੁਸੀਂ ਜਿਹੜੇ ਸੰਸਕ੍ਰਿਤ ਵਾਲੇ ਨ੍ਰਿੱਤਯ ਹੁੰਦੇ ਨੇ, ਮੈਂ ਹੁਣ ਉਹਨਾਂ ਦਾ ਨਾਮ ਮੇਰੇ ਦਿਮਾਗ ਚੋਂ ਵਿਸਰ ਗਿਆ ਨਾ, ਕਥਾਕਲੀ ਹੁੰਦੀ ਹੈ ਜਿਵੇਂ ਉਦਾਂ ਦਾ ਹਨਾ, ਇਹ ਆਪਦਾ ਉਹ ਕਰਦੇ ਸੀਗੇ ਤੇ ਉਹ ਕਰਨ ਆਏ ਸੀ। ਉੱਥੇ ਉਹਨਾਂ ਦੇ ਪਿਤਾ ਜੀ ਨੂੰ ਇੰਨੀ ਪਸੰਦ ਆਈ ਵੀ ਲੜਕੀ ਸੰਸਕਾਰੀ ਹੈ, ਸੋਹਣੀ ਹੈ ਨਾ, ਸਾਰਾ ਕੁਝ ਹੁੰਦਾ ਹੈਗਾ। ਕਿਉਂਕਿ ਮੈਂ ਤਾਂਹੀਓ ਕਹਿੰਦੀ ਹਾਂ ਵੀ ਜਦੋਂ ਵੀ ਬੱਚਿਆਂ ਦਾ ਰਿਸ਼ਤਾ ਕਰਨਾ ਨਾ, ਤੁਸੀਂ ਜ਼ਮੀਨ ਜਾਇਦਾਦ ਦਾ ਨਾ ਦੇਖਿਆ ਕਰੋ, ਸਿਰਫ ਇਹ ਦੇਖਿਆ ਕਰੋ ਵੀ ਬੱਚਾ ਸੰਸਕਾਰੀ ਹੈ, ਬੱਚਾ ਕੋਈ ਨਸ਼ੇ ਤੇ ਤਾਂ ਨਹੀਂ ਹੈਗਾ, ਲੜਕੀ ਹੈ ਜਿਹੜੀ ਖਾਨਦਾਨ ਦੇ ਵਿੱਚੋਂ ਹੈਗੀ ਹੈ। ਕਿਉਂਕਿ ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਕਿ ਧੀ ਘਰਾਣੇ ਦੀ ਤੇ ਬਲਦ ਲਾਣੇ ਦਾ, ਕਿਉਂਕਿ ਲਾਣੇ ਦੇ ਵਿੱਚ ਜਿਵੇਂ ਇਕੱਠ ਦੇ ਵਿੱਚ ਜਿਹੜਾ ਡੰਗਰ ਪਸ਼ੂ ਰਿਹਾ ਹੁੰਦਾ ਨਾ, ਉਹਨੂੰ ਪਤਾ ਹੁੰਦਾ ਵੀ ਅੱਗੇ ਕਿਵੇਂ ਚੱਲਣਾ ਹੈ। ਤੇ ਜਿਹੜੀ ਘਰਾਣੇ ਦੀ ਧੀ ਹੁੰਦੀ ਹੈ ਨਾ, ਅੱਜ ਕੱਲ੍ਹ ਆਪਾਂ ਤਾਂ ਕਹਿੰਦੇ ਹਾਂ ਵੀ ਤੇਰਾ ਚਾਚਾ ਤੈਨੂੰ ਬੋਲ ਕਿਵੇਂ ਜਾਊ, ਤੇਰਾ ਦਾਦਾ ਕਿਵੇਂ ਤੈਨੂੰ ਬੋਲ ਜਾਊਗਾ, ਤੂੰ ਮੈਨੂੰ ਉਹ ਕਰ, ਤੇਰਾ ਫਲਾਣਾ ਕਿਵੇਂ ਤੈਨੂੰ ਬੋਲ ਜਾਊਗਾ, ਹਨਾ। ਵੀ ਇਹ ਨਾ ਕਰਿਆ ਕਰੋ, ਧੀਆਂ ਨੂੰ ਪੁੱਤਾਂ ਨੂੰ ਸੰਸਕਾਰ ਦਿਓ। ਤੁਹਾਡੇ ਬੀਜਿਆ ਹੋਇਆ ਤੁਹਾਡੇ ਸਾਹਮਣੇ ਹੀ ਆ ਰਿਹਾ, ਕਿਉਂਕਿ ਆ ਦਸ ਕੁ ਸਾਲ ਸਾ ਜਦੋਂ ਅਸੀਂ ਛੋਟੇ ਸੀਗੇ, ਮਤਲਬ ਕਿ ਲਾ ਲਓ ਵੀ ਹੁਣ ਮੇਰੀ ਸਾਲ ਉਮਰ ਮਤਲਬ ਕਿ ਇਕਤਾਲੀ ਸਾਲ ਹੈ, ਹੁਣ ਬਿਆਲੀ ਦੀ ਹੋ ਜਾਂਗੇ ਅੱਗੇ, ਵੀ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਹਨਾ, ਅਠਾਰਾਂ ਸਾਲ ਹੋ ਗਏ ਮੇਰੀ ਮੈਰਿਜ ਹੋਈ ਨੂੰ, ਉਦੋਂ ਪਹਿਲਾਂ ਨਾ ਇੰਨਾ ਜ਼ਿਆਦਾ ਮਾਹੌਲ ਵਧੀਆ ਹੁੰਦਾ ਸੀਗਾ। ਅਸੀਂ ਚਾਚੇ ਤਾਇਆਂ ਦੇ ਘਰੀ ਸੌਂ ਜਾਣਾ, ਉੱਥੇ ਫਿਰੀ ਜਾਣਾ। ਮੇਰੇ ਡੈਡੀ ਹੋਰੀ ਸੱਤ ਭੈਣ, ਮਤਲਬ ਕਿ ਚਾਚੇ ਤਾਏ ਮੇਰੇ ਸੱਤ ਨੇਗੇ, ਪਤਾ ਹੀ ਨਹੀਂ ਹੁੰਦਾ ਸੀ। ਆ ਹੁਣ ਪੰਦਰਾਂ ਕੁ ਸਾਲ ਹੋ ਗਏ ਵੀ ਕੋਈ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ ਹੈਗਾ ਹਨਾ। ਵੀ ਇਹ ਚੀਜ਼ਾਂ ਨਾ ਤੁਸੀਂ ਨਾ ਕਰੋ, ਥੋੜਾ ਜਿਹਾ ਆਪਦੇ ਆਪ ਨੂੰ ਬਦਲੋ, ਸੰਭਾਲੋ, ਕਿਉਂਕਿ ਮਾਡਰਨ ਬਣਨ ਦੇ ਚੱਕਰ 'ਚ ਤੁਸੀਂ ਸਭ ਕੁਝ ਗਮਾ ਰਹੇ ਹੋ ਆਪਦਾ। ਤੇ ਆਪਣੀ ਗੱਲ ਆ ਗਈ ਸੀ ਪੈਸੇ ਦੀ। ਦੇਖੋ ਤਿੰਨ ਮੈਂ ਤੁਹਾਨੂੰ ਗੱਲਾਂ ਦੱਸਦੀ ਹਾਂ। ਇੱਕ ਤਾਂ ਤੁਸੀਂ ਆਪਣੀ ਕਾਪੀ ਲਾਓ, ਨੋਟਬੁੱਕ ਲਾਓ ਕੋਈ ਵੀ, ਤੇ ਦੂਸਰੀ ਚੀਜ਼ ਤੁਸੀਂ ਆਪਣੀ ਸੇਵਿੰਗ ਕਰਨੀ ਸਿੱਖੋ, ਥੋੜੀ ਥੋੜੀ ਸੇਵਿੰਗ ਕਰੋ। ਤੇ ਤੀਸਰੀ ਗੱਲ ਹੈਗੀ ਜਿਹੜੀ ਤੁਸੀਂ ਨਾ ਆਪਣੀ ਜਿਹੜਾ ਵੀ ਜਿਵੇਂ ਕਿ ਖਰਚਾ ਕੱਢਦੇ ਹੋ ਉਹਨੂੰ ਅਲੱਗ-ਅਲੱਗ ਰੱਖੋ। ਇਹ ਨਹੀਂ ਹੈਗਾ ਵੀ ਕਿਸੇ ਮਹੀਨੇ ਆਪਣੇ ਕੋਲ ਜ਼ਿਆਦਾ ਆ ਗਿਆ ਵੀ ਆਪਾਂ ਉਹਦੇ ਕੱਪੜੇ ਲੈ ਲਓ। ਥੋੜਾ ਜਿਹਾ ਨਾ ਆਪਦੇ ਆਪ ਨੂੰ ਕੰਟਰੋਲ ਕਰੋਗੇ ਨਾ। ਮੇਰੀਆਂ ਭੈਣਾਂ ਨੂੰ ਬਹੁਤ ਆਦਤ ਹੁੰਦੀ ਹੈ ਵੀ ਜੇ ਗਰਮੀ ਆ ਗਈ ਤਾਂ ਦਸ ਪੰਦਰਾਂ ਸੂਟ ਸਮਾ ਲਓ। ਦੇਖੋ ਤੁਸੀਂ ਮੈਨੂੰ ਦੇਖਿਆ ਹੋਣਾ, ਮੈਂ ਨਾ ਅਕਸਰ ਮੇਰੇ ਕੋਲੇ ਸਿਰ ਤੇ ਮੇਰੇ ਚਾਰ ਪੰਜ ਕੀ ਚੁੰਨੀਆਂ ਹੁੰਦੀਆਂ ਨੇ ਹਨਾ, ਜਿਹੜੀਆਂ ਮੈਂ ਬਦਲੀ ਜਾਂਦੀ ਹੁੰਦੀ ਹੈਗੀ। ਤੇ ਮੈਨੂੰ ਪਿੰਡ ਦੇ ਵਿੱਚ ਵੀ ਬਹੁਤ ਕਹਿੰਦੇ ਨੇ, ਰਿਸ਼ਤੇਦਾਰ ਵੀ ਮੈਨੂੰ ਬਹੁਤ ਕਹਿੰਦੇ ਨੇ ਵੀ ਇਹ ਤਾਂ ਐਂ ਹੈਗੀ, ਐਂ ਹੈਗੀ, ਕੰਜੂਸ ਹੈਗੀ, ਫਲਾਣਾ ਹਨਾ, ਵੀ ਇਹਨੂੰ ਕੀ ਲੋੜ ਹੈਗੀ। ਵੀ ਇਹ ਨਹੀਂ ਹੁੰਦਾ ਹੈਗਾ ਹਨਾ। ਅਗਰ ਆਪਾਂ ਆਪਣਾ ਅੱਜ ਥੋੜਾ ਜਿਹਾ ਹੱਥ ਘੁੱਟ ਕੇ ਹਨਾ ਚੱਲ ਲਾਂਗੇ ਤਾਂ ਆਪਣਾ ਬੁਢੇਪਾ ਵੀ ਸੁਖਾਲਾ ਤੇ ਆਪਣੇ ਬੱਚੇ ਵੀ ਸੁਖਾਲੇ, ਤਾਂ ਕਿਸੇ ਦੇ ਮੂਹਰੇ ਹੱਥ ਅੱਡਣਾ ਨਹੀਂ ਪਏਗਾ। ਆਪਣੀ ਇੱਕ ਸੰਤੁਸ਼ਟੀ ਹੋਊਗੀ, ਆਪਾਂ ਨੂੰ ਡਿਪਰੈਸ਼ਨ 'ਚ ਨਹੀਂ ਜਾਣਾ ਪਏਗਾ। ਆਪਾਂ ਨੂੰ ਹਨਾ ਬਹੁਤ ਇਦਾਂ ਦੀਆਂ ਚੀਜ਼ਾਂ ਨੂੰ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ। ਕੋਈ ਜੀਵਨ ਸਾਥੀ ਦੀ ਜ਼ਿੰਦਗੀ ਦੇ ਵਿੱਚ ਕੋਈ ਘਾਟਾ ਪੈ ਸਕਦਾ ਹੈ ਨਾ। ਤੇ ਇੱਕ ਨਾ ਮੇਰੀਆਂ ਭੈਣਾਂ ਨਾ ਖਰਚ ਕਰਨ ਦੀ ਬਜਾਏ ਦੇਖੋ ਸੂਰਤ ਉਹੀ ਜਿਹੀ ਰਹਿਣੀ ਹੈ ਜਿਹੀ ਜਿਹੀ ਵਾਹਿਗੁਰੂ ਜੀ ਨੇ ਦਿੱਤੀ ਆ। ਠੀਕ ਹੈ ਵੀ ਸਮੇਂ-ਸਮੇਂ ਅਨੁਸਾਰ ਤੁਸੀਂ ਉਨਾ ਕੁ ਕਰੋ। ਅੱਜ ਕੱਲ੍ਹ ਨਾ ਆਪਾਂ ਬਸ ਬੇਵਜ੍ਹਾ ਤੋਂ ਨਾ ਆਪਣੀ ਰੋਗ ਚਮੇੜੀ ਜਾਂਦੇ ਆਂਗੇ, ਬਿਮਾਰੀਆਂ ਚਮੇੜੀ ਜਾਂਦੇ ਆਂਗੇ। ਤੁਸੀਂ ਫੋਰਨ ਦੇਖਿਆ, ਦੇਖੋ ਕੋਈ ਐਡਾ ਮੇਕਅਪ ਨਹੀਂ ਕਰਦਾ, ਪਰ ਆਪਣੀ ਵਾਲੀਆਂ ਪੰਜਾਬ ਦੀਆਂ ਔਰਤਾਂ ਨੂੰ ਨਾ ਬਹੁਤ ਜ਼ਿਆਦਾ ਆਦਤ ਹੈ ਮੇਕਅਪ। ਇਹ ਤੁਹਾਡੀ ਬਿਮਾਰੀ ਨੂੰ ਹੀ ਆਵਾਜ਼ਾਂ ਮਾਰ ਰਿਹਾ ਹੈ।
ਤੇ ਦੇਖੋ, ਤਿੰਨ ਚੀਜ਼ਾਂ ਤਾਂ ਮੈਂ ਤੁਹਾਨੂੰ ਦੱਸੀ ਨੇ ਵੀ ਆਪਣੇ ਪੈਸੇ ਨੂੰ ਤੁਸੀਂ ਸੇਵ ਕਿਵੇਂ ਕਰ ਸਕਦੇ ਹੋਗੇ, ਹਨਾ। ਤੇ ਹੁਣ ਚੌਥੀ ਗੱਲ ਹੈ, ਜਿਹੜੀ ਸਭ ਤੋਂ ਮੇਨ ਗੱਲ ਹੈ, ਕਿ ਤੁਸੀਂ ਆਪਣੇ ਰੁਜ਼ਗਾਰ ਤੇ ਜਾਂਦੇ ਹੋ, ਘਰ ਦੇ ਕੰਮ ਕਰਨ ਲੱਗਦੇ ਹੋ, ਬੁਟੀਕ ਤੇ ਜਾਂਦੇ ਹੋ, ਦੁਕਾਨ, ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਤਾਂ ਤੁਸੀਂ ਜਦੋਂ ਵੀ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਨੇ ਅਰਦਾਸ ਕਰਨੀ ਹੈ। ਕਿਸੇ ਵੀ ਕੰਮ ਲਈ ਤੁਰਨ ਲੱਗੇ ਹੋ, ਚਾਹੇ ਤੁਸੀਂ ਹਨਾ ਕਹਿੰਦੇ, ਮੈਂ ਪਹਿਲਾਂ ਵੀ ਕਹਿੰਦੀ ਵੀ ਚਾਹੇ ਖੇਤ ਗੇੜਾ ਮਾਰਨ ਲੱਗੇ ਹੋ ਤਾਂ ਵੀ ਤੁਸੀਂ ਅਰਦਾਸ ਕਰਕੇ ਤੁਰਿਆ ਕਰੋ, ਕਿਉਂਕਿ ਫਿਰ ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਈ ਹੁੰਦੇ, ਤੁਹਾਡੇ ਛੋਟੇ ਛੋਟੇ ਕੰਮ ਨੂੰ ਵੀ ਨਾ ਬਰਕਤਾਂ ਹੋਣ ਲੱਗ ਜਾਣਗੀਆਂ। ਤੇ ਪੰਜਵੀਂ ਗੱਲ ਆ ਗਈ ਕਿ ਜਿੱਥੇ ਵੀ ਤੁਹਾਡੇ ਘਰ ਦੇ ਵਿੱਚ ਜਿਵੇਂ ਕਿ ਫਟੀਆਂ ਪੁਰਾਣੀਆਂ ਹਨਾ ਗੁਰੂ ਸਾਹਿਬ ਜੀ ਦੀਆਂ ਤਸਵੀਰਾਂ ਪਈਆਂ ਨੇ, ਕੋਈ ਰਸਾਲੇ ਪਏ ਨੇ, ਕਿਤੇ ਕੋਈ ਗੁਰਬਾਣੀ ਦਾ ਕੋਈ ਅਕਸ਼ਰ ਲਿਖਿਆ ਹੋਇਆ ਉਹ ਡਿੱਗਿਆ ਪਿਆ ਹੈਗਾ ਹਨਾ। ਜਿਵੇਂ ਕਿ ਮੈਂ ਤੁਹਾਨੂੰ ਦੱਸ ਦਿੰਦੀ ਵੀ ਮੇਰੇ ਨਾ ਗੇਟਾਂ ਤੇ ਗੁਰੂ ਸਾਹਿਬ ਜੀ ਦੀਆਂ ਤਸਵੀਰਾਂ ਲਾਈਆਂ ਹੋਈਆਂ ਨੇਗੀਆਂ ਉੱਪਰ ਬਿਲਕੁਲ। ਉਹ ਸਿਰਫ ਇਹ ਹੈ ਕਿ ਜਦੋਂ ਆਪਾਂ ਹਨਾ ਜਾਂਦੇ ਆ, ਅੰਦਰ ਜਾਂਦੇ ਆ, ਤਾਂ ਐਟੋਮੈਟਿਕਲੀ ਮਨ ਦੇ ਵਿੱਚੋਂ ਨਾ ਵਾਹਿਗੁਰੂ ਨਿਕਲਦਾ ਹੈਗਾ ਹਨਾ, ਤੇ ਵਾਹਿਗੁਰੂ ਸਿਮਰਨ ਹੋ ਗਿਆ ਤਾਂ ਤੁਹਾਡੇ ਜੋ ਵੀ ਕੀਤੇ ਹੋਏ ਪਾਪ ਨੇ ਨਾ ਵਾਹਿਗੁਰੂ ਜੀ ਆਪਣੇ ਆਪ ਹੀ ਕੱਟੀ ਜਾ ਰਹੇ ਨੇ। ਤੇ ਇਹ ਚੀਜ਼ਾਂ ਤੁਸੀਂ ਜੋ ਵੀ ਤੁਹਾਡੇ ਘਰ ਦੇ ਵਿੱਚ ਅੱਜ ਹੀ ਹੈਗੀਆਂ ਨੇ ਨਾ, ਜਿੰਨੀਆਂ ਵੀ ਫਟੀਆਂ ਪੁਰਾਣੀਆਂ ਜੋ ਵੀ ਚੀਜ਼ਾਂ ਹੈਗੀਆਂ ਨੇ, ਉਹਨਾਂ ਨੂੰ ਤੁਸੀਂ ਨਾ ਇੱਕ ਜਗ੍ਹਾ ਤੇ ਸੁੱਚੇ ਬਰਤਨ ਦੇ ਵਿੱਚ ਰੱਖ ਕੇ ਉਹਨਾਂ ਨੂੰ ਨਾ ਅਗਨੀ ਭੇਟ ਕਰ ਦਿਓ, ਨਹੀਂ ਇਕੱਠੀਆਂ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਰੱਖਿਓ, ਉੱਥੇ ਜਿੱਦਣ ਅਗਨੀ ਭੇਟ ਹੋਊਗੀ, ਮਤਲਬ ਕਿ ਸੰਸਕਾਰ ਕੀਤਾ ਜਾਂਦਾ ਸਾਰਾ ਚੀਜ਼ਾਂ ਦਾ, ਉੱਥੇ ਹੋ ਜਾਊਗਾ। ਤੇ ਉਸ ਤੋਂ ਬਾਅਦ ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਹਨਾ ਟੁੱਟੀਆਂ ਚੱਪਲਾਂ, ਟੁੱਟੀਆਂ ਹੋਈਆਂ ਮੰਜੀਆਂ, ਟੁੱਟੀਆਂ ਹੋਈਆਂ ਚੀਜ਼ਾਂ ਜੋ ਵੀ ਤੁਸੀਂ ਘਰ ਦੇ ਵਿੱਚ ਰੱਖਦੇ ਹੋ ਨਾ, ਇਹ ਚੀਜ਼ਾਂ ਦੇਖੋ ਅੱਗੇ ਬਜ਼ੁਰਗ ਕਹਿੰਦੇ ਸੀ ਵੀ ਘਰ ਦੇ ਵਿੱਚ ਟੁੱਟਿਆ ਮੰਜਾ ਨਾ ਰੱਖੋ ਹਨਾ, ਕਿਉਂਕਿ ਇਹ ਤੁਹਾਡੇ ਘਰ ਦੇ ਵਿੱਚ ਕਿਸੇ ਜੀ ਨੂੰ ਲੈ ਕੇ ਬੈਠੇਗਾ। ਬਜ਼ੁਰਗਾਂ ਦੀਆਂ ਕਹੀਆਂ ਹੋਈਆਂ ਗੱਲਾਂ ਉਹੀ ਨਹੀਂ ਹੁੰਦੀਆਂ ਸੀ, ਉਹਨਾਂ ਨੂੰ ਥੋੜਾ ਜਿਹਾ ਆਪਣੇ ਜੀਵਨ ਦੇ ਵਿੱਚ ਆਪਾਂ ਅਜਮਾ ਲਾਂਗੇ ਨਾ, ਤਾਂ ਉਹਦੇ ਨਾਲ ਤੁਹਾਡੇ ਦੇਖੋ ਕਿੰਨਾ ਜ਼ਿਆਦਾ ਜੀਵਨ ਸੁਖਾਲਾ ਹੋਵੇਗਾ। ਇਦਾਂ ਦੀਆਂ ਜਿਹੜੀਆਂ ਵੀ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਫਾਲਤੂ ਟੁੱਟੀਆਂ ਭੱਜੀਆਂ ਪਈਆਂ ਨੇ ਨਾ, ਉਹਨਾਂ ਨੂੰ ਅੱਜ ਤੋਂ ਹੀ ਘਰ ਤੋਂ ਬਾਹਰ ਕਰੋ, ਕਿਉਂਕਿ ਇਹ ਤੁਹਾਡੇ ਘਰ ਦੀ ਨੈਗੇਟਿਵਿਟੀ ਦਾ ਕਾਰਨ ਬਣਦੀਆਂ, ਤੁਹਾਡੇ ਘਰ ਦੇ ਕਲੇਸ਼ ਦਾ, ਤੁਹਾਡੇ ਘਰ ਦੇ ਵਿੱਚ ਬਿਮਾਰੀ ਦਾ ਕਾਰਨ ਬਣਦੀਆਂ ਨੇਗੀਆਂ ਹਨਾ। ਤੇ ਸਭ ਤੋਂ ਮੇਨ ਤੇ ਇੰਪੋਰਟੈਂਟ ਗੱਲ ਹੈਗੀ ਜਿਹੜੀ ਕਿ ਤੁਸੀਂ ਤੁਹਾਡੀ ਕਮਾਈ ਹੈ, ਚਾਹੇ ਤੁਸੀਂ ਦਸ ਰੁਪਏ ਕਮਾਉਣੇ ਹੋ ਨਾ, ਉਹਦੇ ਵਿੱਚੋਂ ਵੀ ਇੱਕ ਰੁਪਿਆ ਨਾ ਤੁਸੀਂ ਕਿਸੇ ਗਰੀਬ ਨੂੰ ਰਾਸ਼ਨ ਪਾਣੀ ਲੈ ਕੇ ਦੇ ਦਿਓ, ਕਿਸੇ ਬੱਚੇ, ਜਿਵੇਂ ਕਿ ਮੈਂ ਅਕਸਰ ਕਹਿੰਦੀ ਹੁੰਦੀ ਆ ਵੀ ਬਹੁਤ ਭੈਣ ਭਰਾ ਇਦਾਂ ਦੇ ਨੇ ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ ਪਰ ਉਹ ਫੀਸ ਨਹੀਂ ਭਰ ਸਕਦੇ, ਤੁਸੀਂ ਉਹਨਾਂ ਦੀ ਫੀਸ ਭਰ ਦਿਓ ਹਨਾ। ਤੇ ਇੱਕ ਨਾ ਜਿਹੜੀ ਆਪਾਂ ਜੋਤ ਧੂਫ ਕਰਦੇ ਆ ਨਾ, ਉੱਥੇ ਆਪਾਂ ਬਹੁਤ ਗੰਦ ਰੱਖਦੇ ਆਂਗੇ ਹਨਾ। ਇੱਕ ਸਿਰਫ ਆਪਾਂ ਇੱਕ ਨਾਮ ਦੀ ਉੱਥੇ ਜੋਤ ਧੂਫ ਕਰੀ ਨਾ, ਉੱਥੇ ਮਾਚਿਸ ਦੀਆਂ ਤੀਲੀਆਂ ਰੱਖ ਲੈਂਦੇ ਹੋ, ਉੱਥੇ ਨਾ ਜੋਤ ਧੂਫ ਵਾਲੀਆਂ ਬੱਤੀਆਂ, ਰੂਮ ਵਗੈਰਾ ਮੈਂ ਦੇਖਿਆ ਨਾ ਬਹੁਤ ਜ਼ਿਆਦਾ ਇੱਦਾਂ ਖਲਾਰਾ ਪਾਉਂਦੇ ਹੋ। ਆਪਣਾ ਜੋਤ ਧੂਫ ਵਾਲੀ ਜਗ੍ਹਾ ਹੈ ਜਿਹੜੀ, ਉਹਨੂੰ ਅਗਰ ਤੁਸੀਂ ਰੋਜ਼ ਨਹੀਂ ਸਾਫ਼ ਕਰ ਸਕਦੇ ਤਾਂ ਤੀਜੇ ਚੌਥੇ ਦਿਨ ਜ਼ਰੂਰ ਸਾਫ਼ ਕਰੋ, ਕਿਉਂਕਿ ਇਹ ਤੁਹਾਡੇ ਘਰ ਦੇ ਵਿੱਚ ਬਰਕਤਾਂ ਰੋਕਦੀ ਹੈ। ਤੇ ਇੱਕ ਗੱਲ ਹੈਗੀ ਕਿ ਤੁਸੀਂ ਨਾ ਕਦੇ ਵੀ ਆਪਦੇ ਪੈਸੇ ਦਾ, ਧਨ ਦੌਲਤ ਦਾ, ਕਿਸੇ ਵੀ ਚੀਜ਼ ਦਾ ਹੰਕਾਰ ਨਾ ਕਰੋ। ਕਹਿੰਦੇ ਅੱਤ ਤੇ ਅੰਤ ਦਾ ਬੈਰ ਹੁੰਦਾ ਹੈਗਾ ਨਾ, ਹੰਕਾਰ ਕਰਿਆ ਹੋਇਆ ਵਾਹਿਗੁਰੂ ਜੀ ਨੂੰ ਨਹੀਂ ਭਾਉਂਦਾ। ਚਾਹੇ ਤੁਹਾਡੇ ਕੋਲੇ ਕੁਝ ਵੀ ਹੈ ਨਾ, ਤਾਂ ਉਹ ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਪਰਿਵਾਰ ਵਾਸਤੇ, ਦੂਜੇ ਨੂੰ ਹੋਸ਼ਪਣਾ ਕਰਕੇ ਹੈ ਨਾ ਉਸ ਚੀਜ਼ ਦੇ ਨਾਲ ਕੁਝ ਨਹੀਂ ਮਿਲਦਾ। ਕਿਉਂਕਿ ਕਈ ਵਾਰੀ ਕਿਸੇ ਭੈਣ ਭਰਾ ਦੇ ਵਿਚਾਰੇ ਦੀ ਕੋਈ ਬਿਮਾਰੀ ਹੁੰਦੀ ਹੈ, ਕੋਈ ਹਿੰਮਤ ਨਹੀਂ ਹੁੰਦੀ ਕਰਨ ਦੀ, ਤਾਂ ਉਹਦੀ ਨਾ ਇੱਕ ਮਨ ਦੀ ਬਿਰਤੀ ਹੁੰਦੀ ਹੈਗੀ ਜਿਵੇਂ ਕਿ ਵੀ ਹਾਂ ਵਾਹਿਗੁਰੂ ਜੀ ਮੈਨੂੰ ਵੀ ਇਹਦਾ ਉਹ ਕਰ ਲਈ, ਤਾਂ ਉਸ ਚੀਜ਼ ਦੇ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਤਾਂ ਦੇਖੋ ਕਹਿਣ ਤੋਂ ਮੇਰਾ ਭਾਵ ਹੈ ਕਿ ਜੋ ਵੀ ਤੁਹਾਡੇ ਕੋਲੇ ਹੈਗਾ, ਕਹਿੰਦੇ ਅਕਸਰ ਬਜ਼ੁਰਗ ਅੱਗੇ ਕਹਿੰਦੇ ਹੁੰਦੇ ਸੀਗੇ ਧਨ, ਭੋਜਨ ਅਤੇ ਨਾਰੀ ਕਹਿੰਦੇ ਤਿੰਨੋਂ ਪਰਦੇ ਦੇ ਅਧਿਕਾਰੀ ਹੈ ਨਾ। ਦੇਖੋ, ਜਿਵੇਂ ਅੱਜ ਕੱਲ ਦੇਖ ਰਹੇ ਹੋ, ਹਰ ਇੱਕ ਦੇ ਘਰੇ ਹਾਹਾਕਾਰ ਮੱਚੀ ਪਈ ਹੈ, ਉਹ ਫਲਾਣੇ ਦੇ ਨਾਲ ਮੇਰੇ ਘਰ ਵਾਲੀ ਰਹਿੰਦੀ ਹੈ, ਉਹ ਮੇਰੇ ਘਰ ਵਾਲਾ ਫਲਾਣਾ ਇਦਾਂ ਹੁੰਦਾ ਹੈਗਾ, ਮੇਰੇ ਬੱਚੇ ਇਦਾਂ ਹੋ ਰਹੇ ਨੇਗੇ। ਤੇ ਅੱਗੇ ਨਾ ਜਿਹੜੇ ਆਪਾਂ ਕਹਿੰਦੇ ਸੀ ਵੀ ਘੁੰਡ ਕੱਢਦੀਆਂ ਹੁੰਦੀਆਂ ਸੀਗੀਆਂ ਮੇਰੀਆਂ ਭੈਣਾਂ ਹਨਾ, ਚਲੋ ਵਾਹਿਗੁਰੂ ਜੀ ਨੇ ਇਹ ਚੀਜ਼ਾਂ ਤੋਂ ਆਪਾਂ ਨੂੰ ਸਾਰੀਆਂ ਚੀਜ਼ਾਂ ਤੋਂ ਹਨਾ ਖੰਡਨ ਕੀਤਾ, ਸਾਰਿਆਂ ਕੋ ਹੈ ਵੀ ਬਰਾਬਰਤਾ ਦਿੱਤੀ ਹੈਗੀ, ਪਰ ਬਰਾਬਰਤਾ ਦਾ ਨਾ ਅੱਜ ਕੱਲ ਬਹੁਤ ਜ਼ਿਆਦਾ ਗਲਤ ਕਹਿੰਦੇ ਹੁੰਦੇ ਨੇ, ਜਿੱਥੇ ਘਰ ਦੀ ਲక్ష్ਮੀ ਦੀ ਬਿਰਤੀ ਇਦਾਂ ਦੀ ਹੋਵੇ ਨਾ, ਜਾਂ ਜਿਵੇਂ ਕਈ ਔਰਤਾਂ ਨੂੰ ਆਦਤ ਹੁੰਦੀ ਵੀ ਸਾਰਾ ਕੁਝ ਆਪਣੇ ਪੇਕੇ ਘਰ ਢੋਈ ਜਾਣਾ, ਜਾਂ ਸਾਰਾ ਦਿਨ ਹੰਕਾਰ ਦੇ ਵਿੱਚ ਫਿਰੀ ਜਾਣਾ ਵੀ ਹਾਂ ਮੈਂ ਚਾਰ ਪੈਸੇ ਕਮਾਉਣੀ ਆ, ਜਾਂ ਮੈਂ ਨੌਕਰੀ ਕਰਦੀ ਆ, ਜਾਂ ਮੇਰੇ ਪੇਕਿਆਂ ਦੀ ਜ਼ਮੀਨ ਆਈ ਹੋਈ ਹੈਗੀ। ਇਹ ਚੀਜ਼ਾਂ ਨਾ ਤੁਹਾਡੇ ਘਰ ਨੂੰ, ਜੇ ਕਹਿੰਦੇ ਘਰ ਦੀ ਔਰਤ ਦੀ ਬਿਰਤੀ ਇਸ ਤਰੀਕੇ ਦੀ ਹੈ ਨਾ, ਤਾਂ ਉਸ ਘਰ ਦੇ ਵਿੱਚ ਕਲੇਸ਼ ਤੇ ਗਰੀਬੀ ਕਦੇ ਨਹੀਂ ਜਾਂਦੀ। ਠੀਕ ਹੈ, ਤੁਹਾਨੂੰ ਦੇਖਣ ਨੂੰ ਲੱਗਦਾ ਹੋਵੇਗਾ ਵੀ ਹਾਂ ਬਹੁਤ ਪੈਸਾ, ਪਰ ਉਹਨਾਂ ਦੇ ਅੰਦਰੋਂ ਨਾ ਜਿਹੜੀ ਆਤਮਾ ਹੈ ਨਾ ਉਹਨਾਂ ਦੀ ਬਹੁਤ ਦੁਖੀ ਹੁੰਦੀ ਹੈ। ਜਿੱਥੇ ਕਹਿੰਦੇ ਪਤੀ ਪਤਨੀ ਜਾਂ ਘਰ ਦੀ ਔਰਤ ਸਿਆਣੀ ਹੈ ਨਾ, ਗੁਣਵਾਨ ਹੈਗੀ, ਉਹ ਕਹਿੰਦੇ ਅੱਧੀ ਰੋਟੀ ਵੀ ਅਗਰ ਤੁਸੀਂ ਪਿਆਜ਼ ਤੇ ਮਿਰਚ ਦੇ ਨਾਲ ਖਾ ਲਓਗੇ ਨਾ, ਉਹਦੇ ਵਿੱਚ ਵੀ ਤੁਹਾਨੂੰ ਸੁੱਖ ਹੋਵੇਗਾ ਨਾ। ਕਈ ਤਾਂ ਵੈਸੇ ਹੀ ਡਰਾਈ ਜਾਣਗੀਆਂ, ਮੈਂ ਛੱਡ ਕੇ ਵਗ ਜੂੰਗੀ, ਮੈਂ ਤੇਰੇ ਜਵਾਕਾਂ ਨੂੰ ਐਂ ਕਰ ਦੂੰਗੀ, ਮੈਂ ਤੈਨੂੰ ਛੱਡ ਕੇ ਵਗ ਜੂੰਗੀ। ਨੀ ਭੈਣੇ ਵੀ ਇਹ ਪੁੱਛੇ ਨਾ ਵੀ ਭਰਾਵਾਂ ਦਾ ਵੀ ਇਹ ਹਾਲ ਹੈ, ਭੈਣਾਂ ਦਾ ਅੱਜ ਕੱਲ੍ਹ ਥੋੜਾ ਜਿਹਾ ਜ਼ਿਆਦਾ ਹੈਗਾ ਹਨਾ, ਵੀ ਮੈਂ ਤੇਰੀਆਂ ਕਿਉਂ ਝੱਲਾਂ, ਮੈਂ ਤਾਂ ਵੀ ਇਹ ਨਹੀਂ ਹੁੰਦਾ ਹੈਗਾ, ਕਿਉਂਕਿ ਪਤੀ ਸਾਰਾ ਦਿਨ ਤੁਹਾਡਾ ਬਾਹਰ ਰਹਿੰਦਾ, ਉਹਨੂੰ ਪਤਾ ਨਹੀਂ ਕਿਹਦੀਆਂ ਕਿਹਦੀਆਂ ਝੱਲਣੀਆਂ ਪੈਂਦੀਆਂ ਨੇ, ਪਰਿਵਾਰ ਦੀਆਂ ਵੀ ਝੱਲਣੀਆਂ ਪੈਂਦੀਆਂ ਨੇ, ਅਫਸਰਾਂ ਦੀਆਂ ਵੀ ਝੱਲਣੀਆਂ ਪੈਂਦੀਆਂ, ਤੁਹਾਡੀਆਂ ਵੀ ਝੱਲਦਾ, ਬੱਚਿਆਂ ਦੀਆਂ ਵੀ ਝੱਲਦਾ। ਤਾਂ ਥੋੜਾ ਜਿਹਾ ਨਾ ਆਪਦੇ ਆਪ ਨੂੰ ਬਦਲੋ, ਤਾਂ ਦੇਖਿਓ ਤੁਹਾਡਾ ਜੀਵਨ ਕਿਵੇਂ ਬਦਲਦਾ ਹੈਗਾ। ਜੋ ਮੈਂ ਤੁਹਾਨੂੰ ਇਹ ਗੱਲਾਂ ਦੱਸੀਆਂ ਨੇ, ਅਗਰ ਤੁਸੀਂ ਇਹਨਾਂ ਤੇ ਅਮਲ ਕਰ ਲਿਆ ਨਾ, ਤਾਂ ਜਿਹੜੀ ਤੁਹਾਡੀ ਕਮਾਈ ਹੈ ਉਹਦੇ ਵਿੱਚ ਵੀ ਬਰਕਤਾਂ ਹੋਣਗੀਆਂ ਤੇ ਤੁਹਾਡਾ ਜਿਹੜਾ ਰੁਜ਼ਗਾਰ ਹੈ ਉਹ ਵੀ ਵਧੇਗਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਅੱਜ ਤੋਂ ਹੀ ਜੋ ਤੁਸੀਂ ਇਹ ਗਲਤੀਆਂ ਕਰਦੇ ਉਹਨਾਂ ਨੂੰ ਬੰਦ ਕਰੋ, ਜਿਹੜਾ ਕਿ ਫਾਲਤੂ ਖਰਚ, ਫਾਲਤੂ ਆਪਾਂ ਬੇ ਹਨਾ ਬੇਵਜ੍ਹਾ ਤੋਂ ਚੀਜ਼ਾਂ ਉਹ ਕਰਦੇ ਆ, ਉਹਨਾਂ ਨੂੰ ਬੰਦ ਕਰ ਦਿਓ। ਤਾਂ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।